ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਆ ਜਿਹੜੀ ਉਹ ਖਾਸ ਤੌਰ 'ਤੇ ਜਿਹੜੀ ਅਕਤੂਬਰ ਐਂਡ 'ਚ ਬੀਜੀ, ਨਵੰਬਰ ਦੇ ਪਹਿਲੇ ਹਫ਼ਤੇ ਬੀਜੀ, ਉਹ ਨਿਸਰੀ ਜਾਂਦੀ ਹੈ, ਬੂਰ ਪਈ ਜਾਂਦਾ। ਅਤੇ ਬਾਕੀ ਆ ਜਿਹੜੀ ਨਵੰਬਰ ਦੇ ਮਹੀਨੇ ਵਾਲੀ ਉਹ ਪੂਰੀ ਗੋਹ ਭਰ ਚੁੱਕੀ ਆ, ਨਿਸਾਰੇ ਲਈ ਤਿਆਰ ਆ ਜਾਂ ਜਿਹੜੀ ਗੋਹ ਭਰ ਰਹੀ ਆ। ਸੋ ਇਸ ਟਾਈਮ ਜਿਹੜਾ ਹੈਗਾ ਟੈਂਪਰੇਚਰ 24 ਡਿਗਰੀ ਦੇ ਲਾਗੇ ਆ, ਫੀਲਸ ਲਾਈਕ 25, ਇਹ ਜਿਹੜਾ ਨੈੱਟ 'ਤੇ ਆ ਰਿਹਾ, ਮਤਲਬ 24-25 ਦੇ ਕਰੀਬ ਹੈ। ਕੱਲ੍ਹ ਪਰਸੋਂ ਹੀ ਮੈਂ ਤੁਹਾਡੇ ਨਾਲ ਪੋਸਟ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਿਹੜਾ 2 ਕੁ ਦਿਨਾਂ 'ਚ ਟੈਂਪਰੇਚਰ 25-26 ਤੱਕ, ਕੱਲ੍ਹ ਤੱਕ ਹੋ ਸਕਦਾ 25-26 ਤੱਕ ਪਹੁੰਚ ਜਾਵੇ। 2-3 ਦਿਨ ਟੈਂਪਰੇਚਰ ਹੋਰ ਵਧੂਗਾ, ਉਸ ਤੋਂ ਬਾਅਦ ਜਿਹੜਾ ਮੌਸਮ ਆ ਥੋੜ੍ਹਾ ਬਹੁਤਾ ਵਿਗੜਨ ਦੀ ਸੰਭਾਵਨਾ ਹੈਗੀ ਹੈ। ਇਸ ਸਮੇਂ ਮੇਨ ਕਿਸਾਨ ਵੀਰਾਂ ਦਾ ਜਿਹੜਾ ਸਵਾਲ ਹੁੰਦਾ NPK ਦੀ ਸਪਰੇਅ ਬਾਰੇ, ਕਿਉਂਕਿ ਵੱਧ ਰਹੇ ਤਾਪਮਾਨ ਦੇ ਵਿੱਚ ਜੇ ਆਪਾਂ ਚੰਗਾ ਝਾੜ ਲੈਣਾ ਤਾਂ ਉਹਦੇ ਵਾਸਤੇ ਜਿਹੜੀ ਪੋਟਾਸ਼ ਤੱਤ ਦੇਣਾ ਜ਼ਰੂਰੀ, ਜਿਹੜਾ ਕਿ 13-0-45 ਰਾਹੀਂ, ਜਿਹਦੇ ਵਿੱਚ ਨਾਈਟ੍ਰੇਟ ਨਾਈਟ੍ਰੋਜਨ ਹੁੰਦਾ, ਜਿਹੜਾ ਕਿ ਪੋਟਾਸ਼ ਦੇ ਨਾਲ ਵਧੀਆ ਬੈਲੈਂਸ ਦੇ ਵਿੱਚ ਇਹ ਕੰਪਲੈਕਸ ਦੇ ਵਿੱਚ ਬਣਾਇਆ ਗਿਆ ਅਤੇ ਬਹੁਤ ਵਧੀਆ ਦਾਣੇ ਦੀ ਕੁਆਲਿਟੀ ਅਤੇ ਦਾਣੇ ਦਾ ਭਰਾ ਅਤੇ ਮਤਲਬ ਦਾਣਾ ਭਰਦਾ ਵਧੀਆ ਅਤੇ ਸਾਈਜ਼ ਦਾਣੇ ਦਾ ਬਹੁਤ ਵਧੀਆ ਬਣਦਾ, ਕੁਆਲਿਟੀ ਬਹੁਤ ਵਧੀਆ ਬਣਦੀ। ਉੱਚ ਤਾਪਮਾਨ ਦਾ ਅਸਰ ਘੱਟਦਾ, ਮਤਲਬ ਜੇ ਮਗਰੋਂ ਆ ਕੇ ਟੈਂਪਰੇਚਰ ਹੁਣ ਵੱਧਦਾ ਤਾਂ ਦਾਣਾ ਭਰਨ ਦਾ ਟਾਈਮ ਜੇ ਘੱਟ ਜਾਵੇ ਤਾਂ ਉਹਦੇ ਨਾਲ ਦਾਣਾ ਹੌਲਾ ਪੈ ਜਾਂਦਾ। ਪਰ ਜੇ 13-0-45 ਦੀਆਂ ਆਪਾਂ ਦੋ ਸਪਰੇਆਂ, ਇੱਕ ਗੋਭ ਦੇ ਟਾਈਮ 'ਤੇ, ਇੱਕ ਬੂਰ ਪੈਣ ਸਮੇਂ ਜਾਂ ਦੁੱਧੇ ਦੀ ਸਟੇਜ ਦੇ ਉੱਤੇ ਕੀਤੀ ਹੋਵੇ, ਤਾਂ ਝਾੜ ਦੇ ਅਸਰ, ਝਾੜ 'ਤੇ ਜਿਹੜਾ ਟੈਂਪਰੇਚਰ ਦਾ ਪੈਣਾ ਉਹਨੂੰ ਬਹੁਤ ਜ਼ਿਆਦਾ ਘਟਾ ਦਿੰਦਾ। 13-0-45 'ਤੇ ਝਾੜ ਚੰਗਾ ਰਹਿ ਜਾਂਦਾ। ਪਾਣੀ ਬਾਰੇ ਜਿਹੜਾ ਸਹੀ ਫੈਸਲਾ ਬਹੁਤ ਜ਼ਰੂਰੀ ਹੈ। ਹੁਣ ਜਿਹੜੇ ਤੁਸੀਂ ਦੋ ਪਾਣੀ ਲੱਗਣੇ ਆ ਚਾਹੇ ਤਿੰਨ ਲੱਗਣੇ ਕਣਕ ਨੂੰ ਫਸਲ ਗੋਭ 'ਚ ਆਉਣ ਤੋਂ ਲੈ ਕੇ, ਇਹਦੇ ਵਿੱਚ ਕਿਉਂਕਿ ਪਾਣੀ ਦੀ ਜੇ ਘਾਟ ਵੱਜਦੀ, ਹੁਣ ਜਿਹੜਾ ਟੈਂਪਰੇਚਰ ਆ ਉਹ ਰਾਤ ਨੂੰ ਬਹੁਤ ਵਧੀਆ ਫੇਵਰੇਬਲ ਟੈਂਪਰੇਚਰ ਡਾਊਨ ਚਲਿਆ ਜਾਂਦਾ, ਦਿਨੇ ਥੋੜ੍ਹਾ ਜਿਹਾ ਆਪਾਂ, ਪਰ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਟੈਂਪਰੇਚਰ ਸਟਰੈਸ ਫਸਲ ਨੂੰ ਲੱਗੇ। ਖਾਸ ਧਿਆਨ ਇਹ ਰੱਖਣਾ ਕਿ ਜਿਹੜਾ ਪਾਣੀ ਹੁਣ ਆਪਾਂ ਲਾਉਣਾ ਕਿਸਾਨ ਵੀਰੋ, ਕਿਉਂਕਿ ਗੋਭ ਦੇ ਸਮੇਂ, ਨਿਸਾਰੇ ਸਮੇਂ ਮੋਇਸਚਰ ਜ਼ਮੀਨ ਦੇ ਵਿੱਚ ਪ੍ਰੋਪਰ ਹੋਣਾ ਚਾਹੀਦਾ, ਵੱਤਰ ਵਧੀਆ ਹੋਣਾ ਚਾਹੀਦਾ, ਤਾਂ ਕਿ ਫਸਲ ਦੇ ਵਿੱਚ ਜਿਹੜਾ ਉਹਨੇ ਸਿੱਟਾ ਕੱਢਣਾ, ਉਦੋਂ ਬਾਅਦ ਦਾਣਾ ਪੋਲੀਨੇਸ਼ਨ ਹੋ ਕੇ ਦਾਣਾ ਭਰਨਾ ਸ਼ੁਰੂ ਹੋਣਾ। ਇਸ 'ਚ ਕਿਸੇ ਕਿਸਮ ਦੀ ਪਾਣੀ ਵੱਲੋਂ ਸਟਰੈਸ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਦੇ ਵਿੱਚ ਜਿਹੜੀ ਮੂਵਮੈਂਟ ਹੈ, ਜਾਈਲਮ ਫਲੋਇਮ ਜਿਹੜੀ ਵਾਟਰ ਦੀ ਮੂਵਮੈਂਟ ਹੈ, ਫੋਟੋਸਿੰਥੇਟਸ ਦੀ ਮੂਵਮੈਂਟ ਆ, ਉਹ ਪ੍ਰੋਪਰ ਤਾਂ ਹੀ ਹੋਊਗੀ, ਇਵੈਪੋ ਟਰਾਂਸਪੀਰੇਸ਼ਨ ਹੁੰਦੀ ਆ, ਟਰਾਂਸਪੀਰੇਸ਼ਨ ਲੋਸ ਹੁੰਦੇ, ਰੈਸਪੀਰੇਸ਼ਨ ਲੋਸ ਬੂਟਿਆਂ ਦੇ ਵਿੱਚ ਹੁੰਦੇ, ਤਾਂ ਉਹ ਤਾਂ ਹੀ ਮੇਨਟੇਨ ਰਹਿੰਦਾ ਜੇ ਪਾਣੀ ਜਿਹੜਾ ਵੱਤਰ ਆ ਜ਼ਮੀਨ ਦੇ ਵਿੱਚ ਸਹੀ ਹੈ। ਤਾਂ ਇੱਕ ਗੱਲ ਦਾ ਖਿਆਲ ਰੱਖਣਾ, ਪਾਣੀ ਜਿਹੜਾ ਆਪਾਂ ਲਾਉਣਾ ਨਾ ਉਹ ਗਿੱਲੇ ਵੱਤਰ ਹੀ ਮੋੜਨਾ।
ਖੇਤ ਕਿਉਂਕਿ ਜਦੋਂ ਕਣਕ ਨਿੱਸਰ ਜਾਂਦੀ ਆ, ਸਿੱਟੇ ਬਾਹਰ ਆ ਜਾਂਦੇ ਆ, ਫਿਰ ਉਹ ਤੋਂ ਬਾਅਦ ਪੋਲੀਨੇਸ਼ਨ ਹੁੰਦੀ, ਦਾਣੇ ਭਰਨੇ ਸ਼ੁਰੂ ਹੋ ਜਾਂਦੇ, ਉੱਪਰੋਂ ਜਿਹੜੀ ਕਣਕ ਆ ਉਹ ਭਾਰੀ ਹੋ ਜਾਂਦੀ ਆ। ਜਿਹੜੀਆਂ ਨਵੀਆਂ ਕਿਸਮਾਂ, ਇੰਪਰੂਵਡ ਕਿਸਮਾਂ ਆ ਰਹੀਆਂ, ਇਹਨਾਂ ਦਾ ਤਣਾ ਵੀ ਬੜਾ ਸਟਰੋਂਗ ਹੈ, ਛੇਤੀ ਡਿੱਗਦੀਆਂ ਤਾਂ ਹੈ ਨਹੀਂ। ਪਰ ਜਿਵੇਂ ਆਪਾਂ ਜੇ ਪਾਣੀ ਲਾਉਣ ਦੇ ਵਿੱਚ, ਫੈਸਲੇ ਦੇ ਵਿੱਚ ਪਾਣੀ ਲਾਉਣ 'ਚ ਆਪਾਂ ਲੇਟ ਹੋ ਜਾਂਦੇ ਹਾਂ, 2-4 ਦਿਨ, 5 ਦਿਨ, ਅਤੇ ਖੇਤ ਬਹੁਤ ਜ਼ਿਆਦਾ ਖੁਸ਼ਕ ਹੋ ਜਾਂਦਾ, ਚਿੱਟਾ ਹੋ ਜਾਂਦਾ, ਫਿਰ ਆਪਾਂ ਪਾਣੀ ਲਾਉਂਦੇ ਹਾਂ ਤਾਂ ਉਹ ਚੀਜ਼ ਕਈ ਵਾਰ ਨੁਕਸਾਨ ਕਰ ਦਿੰਦੀ ਹੈ। ਉਹਦੇ ਨਾਲ ਕੀ ਹੁੰਦਾ, ਇਸ ਟਾਈਮ ਤਾਂ ਕਿਉਂਕਿ ਹਜੇ ਫਸਲ ਆ ਜਿਹੜੀ ਮਜ਼ਬੂਤ ਸਥਿਤੀ ਦੇ ਵਿੱਚ ਹੈ ਅਤੇ ਡਿੱਗਣ ਦੀ ਬਹੁਤੀ ਸਮੱਸਿਆ ਅਜੇ ਆਉਣ ਦੇ ਚਾਂਸ ਨਹੀਂ, ਪਰ ਜਿਵੇਂ ਜਿਵੇਂ ਉੱਤੇ ਦਾਣੇ ਭਰੀ ਜਾਣਗੇ ਤਾਂ ਉੱਪਰੋਂ ਭਾਰੀ ਹੋ ਜਾਊ। ਜੇ ਆਪਾਂ ਖੁਸ਼ਕ ਜਦੋਂ ਜ਼ਮੀਨ ਨੂੰ ਬਹੁਤਾ ਜ਼ਿਆਦਾ ਹੋਣ ਦਿੰਦੇ ਹਾਂ ਤਾਂ ਉਹ ਜ਼ਮੀਨ ਆ ਜਿਹੜੀ ਜੜ੍ਹਾਂ ਨਾ, ਉਹ ਜ਼ਮੀਨ ਛੱਡਣੀ ਸ਼ੁਰੂ ਕਰ ਦਿੰਦੀਆਂ, ਫਿਰ ਜਿਹੜੀ ਵਾਟਰ ਸਟਰੈਸ ਉਹ 'ਤੇ ਪਊਗੀ ਤਾਂ ਫਸਲ ਜਿਹੜੀ ਹੈਗੀ ਆ ਜਾਣੇ ਅਣਜਾਣੇ ਦੇ ਵਿੱਚ ਹੀ ਆਪਣਾ ਕਈ ਵਾਰੀ ਜਿਹੜਾ ਫਸਲ 'ਤੇ ਜਿਹੜਾ ਆਪਣਾ ਝਾੜ ਦਾ ਕਸਾਰਾ ਲੱਗ ਜਾਂਦਾ। ਸੋ ਜਿਹੜਾ ਆਪਾਂ ਪਾਣੀ ਲਾਉਣਾ ਲਾਸਟ ਤੱਕ, ਲਾਸਟ ਪਾਣੀ ਜਦੋਂ ਵੀ ਇਹ ਤੁਸੀਂ ਬੰਦ ਕਰਨਾ, ਫੈਸਲਾ ਆਪਾਂ ਲੈਣਾ ਹੈਗਾ ਲਾਸਟ ਪਾਣੀ ਦਾ, ਇੱਕ ਪਾਣੀ ਲੱਗਦਾ, ਦੋ ਲੱਗਦੇ ਆ ਜਾਂ ਤਿੰਨ ਲੱਗਦੇ ਆ। ਜਿਹੜੀ ਲੇਟ ਵਾਲੀ ਕਣਕ ਆ ਉਹਨੂੰ ਅਜੇ ਤਿੰਨ ਪਾਣੀ ਵੀ ਲੱਗ ਸਕਦੇ ਆ। ਖਿਆਲ ਇਹ ਰੱਖਣਾ ਕਿ ਗਿੱਲੇ ਮੂੰਹ ਪਾਣੀ ਮੋੜਨਾ। ਇਹ ਇੱਕ ਜਿਹੜਾ ਆਪਾਂ ਕਹਿ ਦਈਏ ਕਿ ਨੁਕਤਾ ਤੁਸੀਂ ਪੱਲੇ ਮੰਨ ਲਓ ਕਿ ਬਹੁਤਾ ਵੱਤਰ ਖੁਸ਼ਕ ਨਹੀਂ ਹੋਣ ਦੇਣਾ। ਜਦੋਂ ਥੋੜ੍ਹਾ ਥੋੜ੍ਹਾ ਲੱਗਦਾ ਕਿ ਹੁਣ ਗਿੱਲ ਘੱਟ ਗਈ ਜ਼ਮੀਨ ਦੇ ਵਿੱਚ, ਤਾਂ ਨਾਲ ਦੀ ਨਾਲ ਪਤਲਾ ਪਤਲਾ ਪਾਣੀ ਕੋਲ ਖੜ੍ਹ ਕੇ ਪਾਣੀ ਲਓ, ਭਾਰਾ ਪਾਣੀ ਨਾ ਲੱਗੇ। ਭਾਰਾ ਪਾਣੀ ਉਹ ਵੀ ਨੁਕਸਾਨ ਕਰਦਾ, ਬਹੁਤ ਤੇਜ਼ ਹਵਾ 'ਚ ਪਾਣੀ ਲੱਗੇ ਉਹ ਵੀ ਨੁਕਸਾਨ ਕਰਦਾ। ਅਤੇ ਜੇ ਆਪਾਂ ਬਹੁਤ ਜ਼ਿਆਦਾ ਵੱਤਰ ਚੜ੍ਹਾ ਕੇ ਲਾਉਣੇ ਆ, ਖੁਸ਼ਕ ਹੋ ਗਿਆ ਖੇਤ, ਬਹੁਤ ਜ਼ਿਆਦਾ ਸੁੱਕ ਗਿਆ, ਫਿਰ ਪਾਣੀ ਲਾਉਂਦੇ ਹਾਂ ਤਾਂ ਉਹ ਚੀਜ਼ ਵੀ ਨੁਕਸਾਨ ਕਰਦੀ ਹੈ। ਅਤੇ ਖਾਸ ਤੌਰ 'ਤੇ ਜਦੋਂ ਦਾਣਾ ਦੋਧਾ ਭਰ ਰਿਹਾ ਹੁੰਦਾ, ਦਾਣਾ ਸਖਤ ਹੋ ਰਿਹਾ ਹੁੰਦਾ, ਜੇ ਆਪਾਂ ਉਦੋਂ ਕਿਤੇ ਆ ਕੇ ਗਿੱਲਾ ਵੱਤਰ ਚੜ੍ਹਾ ਕੇ ਅਤੇ ਫਿਰ ਪਾਣੀ ਠੋਕ ਦਈਏ ਨਾ, ਉਦੋਂ ਤਾਂ ਫਿਰ ਪਾਣੀ ਆਪਾਂ ਨਾ ਲਾਈਏ, ਉਹ ਚੀਜ਼ ਠੀਕ ਰਹਿੰਦੀ ਹੈ ਦਾਣੇ ਦੇ ਪਕਾ ਵੇਲੇ। ਅਤੇ ਗਿੱਲੇ ਵੱਤਰ ਜੇ ਮੋੜ ਦਈਏ, ਉਹ ਚੀਜ਼ ਆਪਣਾ ਫਾਇਦਾ ਕਰਦੀ। ਬਹੁਤ ਬਹੁਤ ਧੰਨਵਾਦ।